ਇੱਕ ਅਖਾਣ ਹੈ ਪੰਜਾਬੀਆਂ ਦਾ ਕਿ ਗੌਂ ਪਿਹਾਵੇ ਜਿਉਂ ਚਾਹੇ ਗਿੱਲੇ ਹੋਣ। ਇੱਕ ਇਹ ਗੱਲ ਹੈ ਵੀ ਜਦੋਂ ਤੱਕ ਗੌਂ ਸੀ ਸੁਖਬੀਰ ਬਾਦਲ ਤੱਕ, ਉਦੋਂ ਤੱਕ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ ਕਰਦੇ ਸੀ। ਹੁਣ ਜਦੋਂ ਅਕਾਲੀ ਦਲ ਜ਼ੀਰੋ ਤੇ ਆ ਗਿਆ ਤਾਂ ਸਾਰਾ ਠੀਕਰਾ ਜਿਹੜਾ ਹੈਗਾ ਬਾਗੀਆਂ ਨੇ ਸੁਖਬੀਰ ਬਾਦਲ ਤੇ ਸੁੱਟਤਾ। ਹੁਣ ਉਹਦੇ ਵਿੱਚ ਕੀ ਹੈ, ਇੱਕ ਅਸੀਂ ਵੀਡੀਓ ਦੇਖੀ ਹੈ ਕਿ ਜੀ ਸੁਖਬੀਰ ਬਾਦਲ ਡੇਰਿਆਂ 'ਚ ਜਾਂਦਾ ਰਿਹਾ, ਸੁਖਬੀਰ ਬਾਦਲ ਇੱਧਰ ਜਾਂਦਾ ਰਿਹਾ। ਮੰਨ ਲਓ ਵੀ ਜਾਂਦਾ ਰਿਹਾ, ਪਰ ਉਹ ਜਾਂਦਾ ਤਾਂ ਤੁਹਾਡੀ ਖਾਤਰ ਵੀ ਸੀ ਨਾ। ਜਿੰਨੇ ਹੁਣ ਵਿਧਾਇਕ ਆਏ 24-25 ਇਹਨਾਂ ਤੋਂ ਬਾਗੀ ਹੋਏ ਨਾ, ਬਾਗੀ ਹੋ ਕੇ ਪਾਰਟੀ ਦੇ ਉਲਟ ਗਤੀਆਂ ਵਿਧੀਆਂ ਕੀਤੀਆਂ, ਤਾਂ ਇਹਨਾਂ ਨੇ ਹੁਣ ਪਾਰਟੀ ਦੇ ਵਿੱਚੋਂ ਬਾਹਰ ਕੱਢਤੇ ਉਹ। ਪਰ ਜੇ ਉਹ ਜਾਂਦਾ ਸੀ, ਸੋਨੂੰ ਵੀ ਨਾਲ ਜਿਤਾਉਂਦਾ ਸੀ ਨਾ। ਜੇ ਤੁਸੀਂ ਜਿੱਤਦੇ ਸੀ ਤਾਂ ਉਹ ਉਪ ਮੁੱਖ ਮੰਤਰੀ ਬਣਦਾ ਸੀ, ਉਹਦਾ ਪਿਓ ਮੁੱਖ ਮੰਤਰੀ ਬਣਦਾ ਸੀ। ਫਿਰ ਨਾਲ ਭਾਗੀਦਾਰ ਤਾਂ ਤੁਸੀਂ ਵੀ ਹੋ ਨਾ। ਕੱਲੀਆਂ ਵੋਟਾਂ ਹਲਕਾ ਲੰਬੀ ਤੇ ਫਿਰੋਜ਼ਪੁਰ 'ਚ ਤਾਂ ਹੈ ਨਹੀਂ ਸੀ, ਵੋਟਾਂ ਤਾਂ ਸਾਰੇ ਹਲਕਿਆਂ 'ਚ ਸੀ। ਹੁਣ ਜਿਹੜਾ ਢੀਂਡਸਾ ਹੈ, ਇਹ ਵੀ ਕਹੀ ਜਾਂਦਾ ਹੈ ਵੀ ਮਤਲਬ ਇਹ ਡੇਰਿਆਂ 'ਚ ਗਿਆ ਜੀ ਵੋਟ ਲੈਣ, ਤੇ ਉਹ ਭਾਈ ਤੇ ਤੁਸੀਂ ਵੀ ਸਪਸ਼ਟੀਕਰਨ ਨਹੀਂ ਦਿੱਤਾ, ਤੁਸੀਂ ਵੀ ਉੱਥੇ ਡੇਰੇ 'ਚ ਵੋਟਾਂ ਮੰਗਣ ਗਏ ਸੀ। ਸੋ ਇਸ ਮਾਧਿਅਮ ਰਾਹੀਂ ਸਾਡਾ ਕਹਿਣ ਦਾ ਫਰਜ਼ ਇਹ ਬਣਦਾ ਹੈ ਕਿ ਜਿਹੜੇ ਬਾਗੀ ਪਾਰਟੀ ਚੋਂ ਕੱਢੇ ਨਾ, ਭਲੇ ਮਾਨਸ ਉਹ ਵੀ ਨਹੀਂ। ਇੱਕੋ ਚੱਟੀ ਵੱਟੀ ਦੀ, ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਸਭ ਨੇ ਆਪਦੇ ਢਿੱਡ ਭਰ ਲਏ। ਢਿੱਡ ਭਰਨ ਤੋਂ ਬਾਅਦ ਹੁਣ ਲੋਕਾਂ ਨੂੰ ਨਸੀਹਤਾਂ ਦਿੰਦੇ ਨੇ। ਤਿੰਨ ਤਿੰਨ ਪੀੜ੍ਹੀਆਂ ਦਾ ਮਾਲ ਇਕੱਠਾ ਕਰ ਲਿਆ, ਜੋ ਮਰਜ਼ੀ ਪ੍ਰਵਚਨ ਸੁਣਾਈ ਜਾਓ। ਜਿਵੇਂ ਇੱਕ ਕਥਾਵਾਚਕ ਹੈ ਗੁਰਦੁਆਰੇ ਦੇ ਵਿੱਚ, ਉਹ ਭੁੱਖ ਲੱਗੀ ਹੈ, ਉਹਨੂੰ ਕੋਈ ਗੱਲ ਨਹੀਂ ਔੜਦੀ। ਜਦੋਂ ਰੱਜਿਆ, ਸ਼ਾਮ ਦੀਆਂ ਦੇਗ ਰਸਦਾਂ ਉਹਦੇ ਕੋਲੇ ਪਈਆਂ, ਉਹਨੂੰ ਚਾਹੇ 2 ਘੰਟੇ ਬੁਲਾਈ ਜਾਓ, ਤੁਹਾਨੂੰ ਸਭ ਕੁਝ ਦੱਸੀ ਜਾਊਗਾ। ਕਿਉਂ? ਕਿਉਂਕਿ ਉਹਦਾ ਰਾਸ਼ਨ ਪਾਣੀ ਖਾਧਾ ਹੋਇਆ। ਇਸ ਕਰਕੇ ਜਿਹੜਾ ਹੈਗਾ ਵੀ ਜਿਹੜੀ ਜਨਤਾ ਹੈ, ਉਹ ਸਿੱਟਾ ਰਿਪੋਰਟ ਕੱਢਦੀ ਹੈ ਵੀ ਭਾਈ ਬਾਦਲ ਪਰਿਵਾਰ ਨੇ ਗਲਤ ਕੀਤਾ, ਉਹ ਮੰਨਣਯੋਗ ਹੈ। ਜਿਹੜੇ ਉਹਨਾਂ ਦੇ ਵਿੱਚ ਭਾਈਵਾਲ ਸੀ, ਕੋਈ ਚੇਅਰਮੈਨ ਸੀ, ਕੋਈ ਮੰਤਰੀ ਸੀ, ਕੋਈ ਪਾਰਲੀਮਾਨੀ ਸਕੱਤਰ ਸੀ, ਕੋਈ ਕੁਛ ਸੀ, ਕੋਈ ਕੁਛ ਸੀ, ਠੱਗੀਆਂ ਠੋਰੀਆਂ ਤਾਂ ਬਾਈ ਤੁਸੀਂ ਸਾਰਿਆਂ ਨੇ ਮਾਰੀਆਂ ਨਾ। ਜੇ ਪ੍ਰਕਾਸ਼ ਸਿੰਘ ਬਾਦਲ ਬੀਬੀ ਜੰਗੀਰ ਕੌਰ ਨੂੰ ਪਾਰਟੀ 'ਚੋਂ ਉੱਦੇ ਕੱਢ ਦਿੰਦਾ ਜਿੱਦੇ ਕੁੜੀ ਵਾਲਾ ਮੁੱਦਾ ਸੀ, ਅੱਜ ਸ਼੍ਰੋਮਣੀ ਅਕਾਲੀ ਦਲ ਬਦਨਾਮ ਨਹੀਂ ਹੁੰਦਾ ਸੀ। ਸ਼੍ਰੋਮਣੀ ਅਕਾਲੀ ਦਲ ਦਾ ਕੱਦ ਆ ਜਿਹੜਾ ਹੋਰ ਉੱਚਾ ਹੋਣਾ ਸੀ ਵੀ ਹਾਂ ਯਾਰ, ਇਹ ਗੁਰੂ ਦੇ ਸਿਧਾਂਤਾਂ ਨੂੰ ਮੰਨਦੇ ਆ ਤੇ ਨੜੀ ਮਾਰ ਸੀ, ਕੁੜੀ ਮਾਰੀ ਐ, ਕੱਢ ਕੇ ਪਾਰਟੀ ਚੋਂ ਉਹ ਮਾਰੀ। ਹੁਣ ਕੋਰ ਕਮੇਟੀ ਕੱਢ ਦਿੰਦੀ ਐ, ਇਹ ਜਾ ਕੇ ਮਿੰਨਤਾਂ ਕਰਕੇ ਰਲਾ ਲੈਂਦੇ ਐ, ਇਹ ਜਾ ਕੇ ਮਿੰਨਤਾਂ ਕਰਕੇ ਦੁਬਾਰੇ ਰਲਾ ਲੈਂਦੇ ਐ। ਉਹਦੇ ਪਾਰਟੀ ਚੋਂ ਕੱਢੀ ਹੁੰਦੀ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਨਾ ਬਣਾਈ ਹੁੰਦੀ, ਅੱਜ ਜਿਹੜਾ ਠੀਕਰਾ ਸਾਰਾ ਬਾਦਲ ਪਰਿਵਾਰ ਤੇ ਨਾ ਫੁੱਟਦਾ। ਦੂਸਰਾ, ਤੋਤਾ ਸਿੰਘ ਮੰਤਰੀ ਸੀ, ਗੂਠਾ ਛਾਪ, ਗਬਨ ਉਹਨੇ ਕੀਤਾ, ਜੇਲ੍ਹ ਸੁਖਬੀਰ ਬਾਦਲ ਨੇ ਤੇ ਪ੍ਰਕਾਸ਼ ਬਾਦਲ ਨੇ ਕੱਟੀ। ਕੈਪਟਨ ਅਮਰਿੰਦਰ ਸਿੰਘ ਦੀ ਗੌਰਮੈਂਟ ਬਣੀ 2002 ਦੇ ਵਿੱਚ, ਫੜ ਕੇ ਦੋਨੇ ਪਿਓ ਪੁੱਤ ਪਟਿਆਲੇ ਦੇ ਤੇ ਭੂੰਦੜ ਤੇ ਪਰਚਾ ਦਰਜ ਸੀ, ਇਹ ਭੱਜਿਆ ਹੋਇਆ ਸੀ, ਇੱਕ ਦੋ ਹੋਰ ਸੀਗੇ। ਔਰ ਜਿਹੜਾ ਇਹ ਸੀ ਆਪਣਾ ਤੋਤਾ ਸਿੰਘ, ਇਹ ਬਾਹਰ ਭੱਜਣ ਦੀ ਤਿਆਰੀ 'ਚ ਸੀ, ਏਅਰਪੋਰਟ ਤੋਂ ਫੜਿਆ ਸੀ। ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਵੀ ਲੱਗੀ ਸੀ, 10 ਤੋਤਿਆ ਵੇ ਠੁੰਗ ਕਿੱਥੇ ਕਿੱਥੇ ਮਾਰੀ ਹੈ, ਉੱਥੋਂ ਅਰੈਸਟ ਕਰ ਲਿਆ ਸੀ। ਹੁਣ ਉਹੀ ਦੁਬਾਰੇ ਚਲੋ ਲੋਕਾਂ ਨੇ 2002 ਤੋਂ ਬਾਅਦ 7 ਦੇ ਵਿੱਚ ਗੌਰਮੈਂਟ ਬਣਾਤੀ, 7 ਤੋਂ 12, ਤੇ 12 ਤੋਂ ਬਾਅਦ ਫੇਰ ਇਹਨਾਂ ਦੀ ਸਰਕਾਰ ਬਣ ਗਈ ਸੀ। ਤੇ ਫਿਰ ਭਾਈ ਤੁਹਾਡੇ ਤੋਤਾ ਸਿੰਘ ਦਾ ਜਿਹੜਾ ਮੰਗਲ ਸਿੰਘ ਖੇਤੀਬਾੜੀ ਡਾਇਰੈਕਟਰ ਸੀ, ਉਹਨੇ ਬੀਜ ਘੁਟਾਲਾ ਕਰਿਆ, ਜ਼ਿਮੀਂਦਾਰਾਂ ਨਾਲ ਰੇਹਾਂ ਸਪਰੇਆਂ 'ਚ ਠੱਗੀਆਂ ਮਾਰੀਆਂ। ਜੇ ਬਾਦਲ ਸਾਹਿਬ ਫੜ ਕੇ ਪਰਚਾ ਦੇ ਕੇ ਕੁੱਟ ਕੇ ਹਵਾਲਾਤ 'ਚ ਦੇ ਦਿੰਦਾ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਨਹੀਂ ਹੋਣਾ ਸੀ। ਉੱਥੇ ਕੀ ਹੈ, ਚਾਪਲੂਸੀ ਕਰੀ ਅਨਪੜ੍ਹ ਬੰਦੇ ਦੀ, ਉੱਥੇ ਕਿਹੜਾ ਜਥੇਦਾਰਾਂ ਦੀ ਕਮੀ ਸੀ? ਪਰ ਜਦੋਂ ਤੁਸੀਂ ਕੋਈ ਮਦਦ ਕਰਦੇ ਹੋ ਤਾਂ ਸੋਚ ਸਮਝ ਕੇ ਕਰੋ। ਜੇ ਪਾਰਟੀ ਦੇ ਵਿੱਚ ਕੋਈ ਬੰਦਾ ਗਲਤ ਕੰਮ ਕਰਦਾ, ਉਹਨੂੰ ਕੱਢ ਕੇ ਪਰੇ ਮਾਰੋ। ਇਹੀ ਚਰਨਜੀਤ ਬਰਾੜ ਜਿਹੜਾ ਤੁਹਾਨੂੰ ਸੁਝਾਅ ਦਿੰਦਾ ਹੈ, ਇਹ ਤੁਹਾਨੂੰ ਛੱਡ ਕੇ ਔਰ ਤੁਹਾਡੇ ਭਾਈ ਨੂੰ ਛੱਡ ਕੇ, ਮਨਪ੍ਰੀਤ ਬਾਦਲ ਨੂੰ, ਤੁਹਾਨੂੰ ਛੱਡ ਕੇ ਮਨਪ੍ਰੀਤ ਬਾਦਲ ਨਾਲ ਚਲਿਆ ਗਿਆ। ਪੀਪੀ ਬਣਾਤੀ, ਬਰਾਬਰ ਸ਼ਰੀਕਾਂ ਦੇ ਵਿੱਚ ਪਾਰਟੀ ਖੜ੍ਹੀ ਕਰਤੀ, ਤੁਹਾਡੇ ਭਾਈ ਨੂੰ ਛੱਡ ਕੇ ਤੁਹਾਡੇ ਨਾਲ ਰਲ ਗਿਆ। ਦੱਸੋ ਫਿਰ ਮਾੜੇ ਕੌਣ ਹੈ? ਮਾੜੇ ਤੁਸੀਂ ਹੋ। ਕਿਉਂ ਉਹਨੂੰ ਰਲਾਇਆ ਦੁਬਾਰੇ, ਕਿਉਂ ਰਲਾਇਆ? ਵਿਭੀਸ਼ਣ ਜੇ ਰਾਵਣ ਨੂੰ ਨਾ ਛੱਡ ਕੇ ਜਾਂਦਾ, ਰਾਵਣ ਕਦੇ ਮਰਦਾ ਨਹੀਂ ਸੀ। ਉਹਨੇ ਜਾ ਕੇ ਰਾਮ ਤੇ ਲక్ష్ਮਣ ਨੂੰ ਕਿਹਾ ਵੀ ਇਹਦੀ ਧੁੰਨੀ 'ਚ ਤੀਰ ਮਾਰੋ, ਇੱਥੇ ਇਹਦੀ ਜਾਨ ਹੈ। ਮਰ ਗਿਆ, ਮਾਰਤਾ। ਤਾਂ ਫਿਰ ਉੱਥੇ ਜਾ ਕੇ ਲక్ష్ਮਣ ਨੇ ਕਿਹਾ ਸੀ ਰਾਮਚੰਦਰ ਨੂੰ ਵੀ ਮੈਂ ਪੁੱਛ ਕੇ ਆਉਣਾ ਜੀ ਵੀ ਕੀ ਗੱਲਬਾਤ ਆ। ਉਹ ਕਹਿੰਦਾ ਵੀ ਜਾ ਕੇ ਜਦੋਂ ਲక్ష్ਮਣ ਨੇ ਰਾਵਣ ਨੂੰ ਪੁੱਛਿਆ ਵੀ ਤੇਰੇ ਕੋਲ ਇੰਨਾ ਕੁਛ ਸੀ, ਇੰਨੀ ਜਾਇਦਾਦ ਸੀ, ਤੇਰਾ ਮਰਨ ਦਾ ਕਾਰਨ? ਉਹ ਕਹਿੰਦਾ, ਭਾਈ ਮੇਰਾ ਭਰਾ ਤੁਹਾਡੇ ਨਾਲ ਰਲ ਗਿਆ ਤੇ ਤੂੰ ਆਪਦੇ ਭਰਾ ਨਾਲ ਖੜ੍ਹਾ ਸੀ, ਫਰਕ ਇੰਨਾ ਹੀ ਹੈ। ਹੁਣ ਮੈਂ ਬਾਦਲ ਕਿਆਂ ਨੂੰ ਬੇਨਤੀ ਇਹ ਕਰਦਾ ਹਾਂ ਵੀ ਤੁਸੀਂ ਜਿਹੜਾ ਤਿੰਨ ਬੰਦਿਆਂ ਦਾ ਸਾਥ ਦਿੱਤਾ, ਇਹ ਤਾਂ ਜੱਗ ਨੂੰ ਪਤਾ ਹੈ ਨਾ, ਸਪੈਸੀਫਿਕ ਜੁਰਮ ਦੇ ਵਿੱਚ ਸੀ। ਇੱਕ ਜ਼ਿਮੀਂਦਾਰ ਵਿਚਾਰਾ ਖੇਤੀ ਕਰਦਾ, ਪਹਿਲਾਂ ਬੀਜ ਲਿਆਉਂਦਾ, ਇਕੱਲਾ ਇਕੱਲਾ ਬੀਜ ਦਾ ਨਰਮੇ ਦਾ, ਫਿਰ ਉਹ 'ਤੇ ਪਾਣੀ ਲਾਉਂਦਾ ਹੈ, ਸਪਰੇਅ ਕਰਦਾ ਹੈ, ਕਿੰਨਾ ਖਰਚਾ ਆ ਜਾਂਦਾ ਹੈ। ਉਹ ਬੀਜ ਨੂੰ ਜੇ ਫਲ ਫੁੱਲ ਨਾ ਲੱਗੇ ਤੇ ਫਿਰ ਗਾਲਾਂ ਕਿਹਨੂੰ ਕੱਢਦਾ ਹੈ? ਇਹ ਮੰਗਲ ਸਿੰਘ ਨੇ ਤੁਹਾਡੇ ਨੇ ਜ਼ਿਮੀਂਦਾਰਾਂ ਨਾਲ ਠੱਗੀਆਂ ਮਾਰੀਆਂ ਸੀ ਤੇ ਤੁਸੀਂ 10-10 ਹਜ਼ਾਰ ਰੁਪਈਆ ਗਰਦਾਵਰੀ ਕਰਾ ਕੇ ਪਟਵਾਰੀਆਂ ਤੋਂ ਚੈੱਕ ਦਵਾਏ ਸੀ। ਤੇ ਉਹ ਪਤਾ ਕੀ ਹੈ, ਉਹ ਚੈੱਕ ਅਸਲ ਵਿੱਚ ਝੋਨੇ ਵਾਲੇ ਲੈ ਗਏ। ਤੇ ਤੁਸੀਂ ਸਟੇਜਾਂ ਤੇ ਸੁਖਬੀਰ ਬਾਦਲ ਬਾਹਾਂ ਮਾਰਦਾ ਸੀ, ਕਹਿੰਦਾ ਅਸੀਂ ਤਾਂ ਝੋਨੇ ਵਾਲਿਆਂ ਨੂੰ ਵੀ ਪੈਸੇ ਦਿੱਤੇ ਆ, ਪਰ ਇਹ ਨਹੀਂ ਪਤਾ ਸੀ ਵੀ ਝੋਨੇ ਵਾਲੇ ਤੁਹਾਡਾ ਬੇੜਾ ਵਹਾ ਦੇਣਗੇ। ਉੱਥੇ ਫੜ ਕੇ ਝੋਨੇ ਵਾਲਿਆਂ ਦੀ ਇਨਵੈਸਟੀਗੇਸ਼ਨ ਕਰਦੇ। ਜਿਹੜਾ ਗਰੀਬਾਂ ਨੂੰ ਰਾਸ਼ਨ ਆਉਂਦਾ ਰਿਹਾ ਹੈ, ਆਟਾ ਦਾਲ, ਪਿੰਡ ਚੋਂ ਸਰਵੇ ਕਰਾ ਲਓ, ਜਿਹੜੇ ਤੁਹਾਡੇ ਸਰਕਲ ਜਥੇਦਾਰ ਸੀ, ਜਥੇਦਾਰ ਸੀ, ਆਪਦੇ ਬੰਦਿਆਂ ਦੇ ਕਾਰਡ ਬਣਾ ਕੇ ਜਿਹੜਾ ਅਸਲੀ ਗਰੀਬ ਬੰਦੇ ਨੂੰ ਰਾਸ਼ਨ ਮਿਲਣਾ ਸੀ, ਉਹ ਤਾਂ ਭਾਈ ਮਿਲੇ ਹੀ ਨਹੀਂ। ਇੱਕ ਇਸੇ ਤੁਹਾਡੇ ਰਾਸ਼ਨ ਪਾਣੀ ਕਰਕੇ ਇੱਕ ਕਿਸਾਨ ਨੂੰ ਕੋਈ ਜਵਾਬ ਦੇ ਗਿਆ ਸੀ, 50 ਕਿੱਲੇ ਵਾਲਿਆਂ ਦੇ ਰਿਸ਼ਤਾ ਕਰਨ ਆ ਗਿਆ, ਸਾਰਾ ਕੁਝ ਠੀਕ ਹੋ ਗਿਆ, ਮੁੰਡੇ ਨੂੰ ਇੰਨੀ ਜ਼ਮੀਨ ਆਉਂਦੀ ਹੈ। ਉਹ ਜਦੋਂ ਵੇਖਣ ਲੱਗ ਗਿਆ, ਇੱਧਰ ਜੀ, ਇੱਧਰ ਕੋਠੀ ਪਾਈ ਵੀ ਹੈ ਜੀ, ਸ਼ੈੱਡ ਪਿਆ ਜੀ, ਸ਼ੈੱਡ ਦੇ ਵਿੱਚ ਜ਼ਿਮੀਂਦਾਰ ਦੇ ਸੰਦ ਖੜ੍ਹੇ ਆ, ਸਮਾਨ ਪਿਆ। ਜਦੋਂ ਉੱਧਰ ਗਿਆ, ਉਹਨੇ ਵੇਖਿਆ ਉਹਦੇ 'ਚ 30-40 ਬੋਰੀਆਂ ਪੰਜਾਬ ਸਰਕਾਰ ਆਟਾ ਦਾਲ ਵਾਲੀਆਂ ਲਿਖੀਆਂ ਨੇ, 2 ਰੁਪਏ ਕਿਲੋ ਕਣਕ ਵਾਲੀ। ਉਹ ਕਹਿੰਦਾ, ਬਾਈ ਰਿਸ਼ਤਾ ਨਾ ਮੈਂ ਅੱਜ ਕਰਾਂ, ਨਾ ਮੈਂ ਕੱਲ੍ਹ ਕਰਾਂ, ਜਿਹੜੇ ਬੰਦੇ ਗਰੀਬਾਂ ਦਾ ਹੱਕ ਖਾ ਕੇ ਇੱਥੇ ਸ਼ੈੱਡ ਦੇ ਵਿੱਚ ਸਿੱਟੀ ਬੈਠੇ ਆ, ਉਹ ਮੇਰੀ ਕੁੜੀ ਨੂੰ ਕੀ ਦੇ ਦੇਣਗੇ? ਇਹ ਲੋਕ ਤੁਹਾਡੇ ਤੋਂ ਲੈ ਕੇ ਬਦਨਾਮ ਕਰਤਾ। ਮੰਗਲ ਸਿੰਘ ਅੰਦਰ ਦਿੱਤਾ ਹੁੰਦਾ, ਆਟਾ ਦਾਲ ਦੀ ਇਨਕੁਆਇਰੀ ਕਰਾ ਕੇ ਜਿੰਨੇ ਫੂਡ ਸਪਲਾਈ ਕੰਟਰੋਲਰ ਨੇ, ਸਭ ਤੇ ਪਰਚੇ ਦਰਜ ਕੀਤੇ ਹੁੰਦੇ ਤਹਿਕੀਕਾਤ ਕਰਕੇ। ਬੀਬੀ ਜੰਗੀਰ ਕੌਰ ਨੂੰ ਪਾਰਟੀ ਚੋਂ ਛੇਕਿਆ ਹੁੰਦਾ, ਪਾਰਟੀ ਚੋਂ ਸੌਰੀ ਕੱਢਿਆ ਹੁੰਦਾ, ਪੰਥ ਚੋਂ ਛੇਕਿਆ ਹੁੰਦਾ। ਤੁਸੀਂ ਪਾਰਟੀ ਦੇ ਵਿੱਚ ਵੀ ਲਈ, ਉਹਦੀ ਸਜ਼ਾ ਵੀ ਮਾਫ ਕਰਾਈ ਜੱਜ ਸਾਹਿਬ ਨੂੰ ਕਹਿ ਕੇ, ਔਰ ਉਦੋਂ ਬਾਅਦ ਸਜ਼ਾ ਯਾਫਤਾ 5 ਸਾਲ ਦੀ ਬੀਬੀ ਨੂੰ ਤੁਸੀਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣਾਈ, ਤੇ ਫਿਰ ਪਾਰਟੀ ਤਾਂ ਭਾਈ ਤੁਹਾਡੀ ਫੇਲ ਹੋਣੀ ਸੀ। ਇਸ ਕਰਕੇ ਜਿਹੜੇ ਹੁਣ ਬਾਦਲ ਕਿਆਂ ਨੂੰ ਮਾੜਾ ਕਹਿੰਦੇ ਆ, ਅਸੀਂ ਤਾਂ ਕਹਾਂਗੇ, ਸਾਡੇ ਤਾਂ ਲੋਕਾਂ ਨਾਲ ਵਧੀਕੀਆਂ ਹੋਈਆਂ, ਅਸੀਂ ਤਾਂ ਕਹਾਂਗੇ, ਅੱਜ ਵੀ ਕਹਿੰਦੇ ਆ, ਕੱਲ੍ਹ ਨੂੰ ਵੀ ਕਹਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਹਾਂਗੇ, ਵੀ ਤੱਥਾਂ ਦੇ ਆਧਾਰ ਤੇ ਕਹਾਂਗੇ। ਜਿਹੜੀ ਗੱਲ ਲੌਜਿਕ ਆ ਵੀ ਭਾਈ ਆਹ ਗੱਲ ਨੂੰ ਇਹਦੇ ਬਰਾਬਰ ਤੋਲ ਲਓ, ਮਾਪ ਲਓ, ਗੱਲ ਹੈਗੀ ਸੀ। ਜੇ ਤਾਂ 10 ਬੰਦੇ ਕਹਿੰਦੇ ਆ ਹੈਗੀ ਸੀ, ਫਿਰ ਤਾਂ ਸਾਡੀ ਗੱਲ ਸਹੀ ਆ। ਜੇ 10 ਬੰਦੇ ਕਹਿੰਦੇ ਆ ਹੈ ਨਹੀਂ ਸੀ, ਦੋ ਬੰਦੇ ਕਹਿੰਦੇ ਆ ਹੈਗੀ ਆ, ਫਿਰ ਅਸੀਂ ਗਲਤ ਹੈ। ਸਾਡੀ ਜਨਤਾ ਤਾਂ ਕਹੂਗੀ ਨਾ।
ਪਰ ਜਿਹੜੇ ਬੰਦੇ ਤੁਹਾਡੇ ਵਿੱਚ ਰਹਿ ਕੇ ਲੁੱਟਾਂ ਖਸੁੱਟਾਂ ਕੀਤੀਆਂ, ਪੰਪ ਲਾਏ ਨੇ, ਜ਼ਮੀਨਾਂ ਖਰੀਦੀਆਂ, ਮਾਈਨਿੰਗ ਤੇ ਕਬਜ਼ਾ ਕੀਤਾ, ਭੱਠਿਆਂ ਤੇ ਕਬਜ਼ਾ ਕੀਤਾ, ਹੋਟਲਾਂ ਤੇ ਕਬਜ਼ਾ ਕੀਤਾ, ਜ਼ਮੀਨਾਂ ਦੱਬੀਆਂ, ਈਵਨ ਕਿ ਬ੍ਰੈਡਾਂ ਵਾਲੀਆਂ ਫੈਕਟਰੀਆਂ, ਬ੍ਰੈਡਾਂ ਵਾਲਿਆਂ ਤੋਂ ਪੈਸੇ ਲਏ ਨੇ ਤੁਹਾਡੇ ਜਥੇਦਾਰਾਂ ਨੇ, ਫਿਰ ਉਹ ਤਾਂ ਜੀ ਤੁਹਾਡੇ ਸਰਪ੍ਰਸਤ ਤੇ ਹੋਣਾ ਨਾ, ਸਰਪ੍ਰਸਤ ਤੇ ਗੱਲ ਡਿੱਗਣੀ ਹੈ ਨਾ ਸਾਰੀ। ਜੋ ਮੁਖੀ ਹੈ, ਜਿਹੜਾ ਹੁਣ ਸੀਐਮ ਹੈ, ਇੱਕ ਕੋਲੇ ਹੋਮ ਡਿਪਾਰਟਮੈਂਟ ਹੈ, ਪੁਲਿਸ ਵੀ ਉਹਦੇ ਕੋਲੇ ਬੰਨ੍ਹੀ ਹੋਈ ਹੈ ਔਰ ਸਾਰਾ ਕਰਤਾ ਧਰਤਾ ਮੁੱਖ ਮੰਤਰੀ ਹੈ, ਦੋਨੇ ਪਿਓ ਪੁੱਤ ਸੀ। ਫਿਰ ਗਾਲਾਂ ਲੋਕ ਕਿਹਨੂੰ ਕੱਢਣਗੇ? ਗਾਲਾਂ ਤਾਂ ਭਾਈ ਸੋਨੂੰ ਕੱਢਣਗੇ। ਇਹ ਤੁਸੀਂ ਆਪਣੇ ਰਾਜ ਭਾਗ ਦੇ ਵਿੱਚ ਵੇਖਣਾ ਸੀ। ਤੁਸੀਂ ਹਉਮੈ ਵਿੱਚ ਆ ਗਏ, ਹੰਕਾਰ ਵਿੱਚ ਆ ਗਏ ਕਿ ਸਾਡੀ ਰਿਪੀਟ ਸਰਕਾਰ ਹੈ ਤੇ ਖਾਨੀ ਲੋਕ ਸਾਡੇ ਨਾਲ ਹੈ, 25 ਸਾਲ ਰਾਜ ਕਰੂਗਾ ਅਕਾਲੀ ਦਲ, ਇਹ ਨਾਅਰਾ ਦਿੱਤਾ ਸੀ। ਇਹ ਲੋਕ ਇਹੋ ਜਿਹੇ ਹੈ, ਪਤੰਗ ਹੁੰਦਾ 100 ਰੁਪਏ ਦਾ ਤੇ ਰੀਲ ਹੁੰਦੀ ਆ 2 ਰੁਪਿਆਂ ਦੀ, ਕੱਟਣ ਲੱਗੇ ਮਿੰਟ ਮਾਰਦੇ ਆ। ਆਹ ਮਾਂਜ ਤੇ ਉਹ ਪਤੰਗ ਤਾਹਾਂ ਰਹਿ ਗਿਆ, ਰੀਲ ਕਾਹਦੇ ਚੜ੍ਹ ਗਈ? ਦਰਖਤਾਂ ਚੜ੍ਹ ਗਈ। ਚਲਾਉਣ ਵਾਲਾ ਇਕੱਲਾ ਸੁਖਬੀਰ ਬਾਦਲ ਇਕੱਲਾ ਰਹਿ ਗਿਆ। ਇਹਨੂੰ ਕਹਿੰਦੇ ਟੇਸਣ ਗਿਣਨਾ, ਇਹ ਟੇਸਣ ਗਿਣਨਾ ਇਹ ਲੋਕ ਲਾ ਦਿੰਦੇ ਆ। ਗਲਤ ਕੰਮ ਤੁਸੀਂ ਕਰੇ ਐ, ਗਲਤ, ਸੌਰੀ, ਗਲਤ ਤੁਹਾਡੇ ਨਾਲ ਤੁਹਾਡੇ ਬੰਦਿਆਂ ਨੇ ਵੀ ਕਰੇ ਆ, ਤੁਸੀਂ ਵੀ ਕਰੇ ਆ। ਹੁਣ ਜਿਹੜੇ ਬੰਦੇ ਆਪਦਾ ਖਾ ਕੇ ਮੂੰਹ ਪੂੰਝ ਗਏ, ਸਾਰਾ ਕੁਝ ਸੁਖਬੀਰ ਬਾਦਲ ਤੇ ਸਿੱਟ ਦਿਓ। ਉਹ ਭਾਈ ਵੀਰੋ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਕਿ ਜਿੰਨੇ ਬਾਗੀ ਹੈ, ਜਿੰਨੇ ਇਹਨਾਂ ਚੋਂ ਭੱਜੇ ਹੋਏ ਹੈ, ਇਹ ਸਾਰੇ ਬੰਦੇ ਇੱਕ ਤਰ੍ਹਾਂ ਦੇ ਮਾਫੀਆ ਸੀਗੇ। ਸਰਕਾਰ ਦੇ ਵਿੱਚ ਪੈਸੇ ਬਣਾਏ ਇਹਨਾਂ ਨੇ, ਪਰਚੇ ਦਰਜ ਕਰਾ ਕੇ, ਝੂਠੇ ਪਰਚੇ ਦਰਜ ਕਰਾ ਕੇ, ਕੈਂਸਲ ਕਰਾ ਕੇ, ਫਿਰ ਐਸਐਚਓ ਲਾਉਣੇ, ਫਿਰ ਮਹੀਨਾ ਘਰੇ ਆਉਣਾ, ਐਸਐਸਪੀ ਜ਼ਿਲ੍ਹੇ ਦਾ ਲਾਉਣਾ, ਫਿਰ ਉਹ ਤੋਂ ਮਹੀਨਾ ਵਸੂਲੀ ਕਰਨੀ। ਉਹ ਜਾ ਕੇ ਜਿਹੜੇ ਅਫਸਰ ਲੱਗੇ ਉਹਨਾਂ ਨੂੰ ਪੁੱਛ ਲਓ, ਜੋ ਉਹਨਾਂ ਨੇ ਕਰੋੜ ਕਰੋੜ ਰੁਪਈਆ ਦੇ ਕੇ ਸਟੇਸ਼ਨ ਲਏ ਆ ਨਾ, ਤੇ ਉਹਨਾਂ ਨੇ ਫੇਰ 2-2 ਕਰੋੜ ਰੁਪਈਆ ਕਮਾਇਆ ਤੇ ਕਈਆਂ ਦੇ ਪਰਚੇ ਦਰਜ ਹੋ ਗਏ, ਉਹ ਤੁਰੇ ਫਿਰਦੇ ਆ। ਇਹਨਾਂ ਨੇ ਇਹ ਧੰਦੇ ਅਪਣਾ ਕੇ ਕਰਕੇ ਹੁਣ ਬਦਨਾਮ ਕੀ ਹੈ? ਲੁੱਚੀ ਘੁੱਗੀ ਕਾਂ ਬਦਨਾਮ, ਲੁੱਚੀ ਘੁੱਗੀ ਕਾਂ ਬਦਨਾਮ। ਜਿਹੜੇ ਮਤਲਬ ਘੁੱਗੀਆਂ ਸੀ ਉਹ ਖਾ ਕੇ ਪਰੇ ਹੋ ਗਏ ਤੇ ਪਾਰਟੀ ਨੂੰ ਬਦਨਾਮ ਕਰਤਾ। ਸੋ ਇਸ ਕਰਕੇ ਦੂਸਰੀਆਂ ਪਾਰਟੀਆਂ ਵੀ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਜਿਹੜਾ ਬੰਦਾ ਤੁਹਾਡੇ ਚੋਂ ਮਾੜਾ ਹੁੰਦਾ ਨਾ, ਉਹਨੂੰ ਕੱਢ ਕੇ ਬਾਹਰ ਮਾਰਿਆ ਕਰੋ। ਇਹ ਨਾ ਹੋਵੇ ਖਾਨੀ ਪਾਰਟੀ ਉਸੇ ਦੇ ਸਹਾਰੇ ਤੇ ਚੱਲਦੀ ਹੈ। ਜੇ ਬਾਦਲ ਕਿਆਂ ਨੇ 1997 ਤੋਂ ਲੈ ਕੇ 2 ਤੱਕ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤੇ ਸੀ, ਬਾਹਰ ਮਾਰਦੇ ਕੱਢ ਕੇ।
7 ਤੋਂ 12 ਤੱਕ ਜਿਹਨੇ ਕਰੇ ਸੀ, ਉਹਨਾਂ ਨੂੰ ਬਾਹਰ ਮਾਰਦੇ। 12 ਤੋਂ 17 ਤੱਕ ਸਰਕਾਰ ਆਈ ਹੈ, ਜਿਹਨੇ ਗਲਤ ਕੰਮ ਕਰਿਆ ਸੀ ਉਹਨੂੰ ਬਾਹਰ ਕੱਢ ਕੇ ਮਾਰਦੇ। ਤੇ ਅੱਜ ਇਹ ਅਕਾਲੀ ਦਲ ਆ ਜਿਹੜਾ ਬਚ ਜਾਂਦਾ। ਤੇ ਹੁਣ ਅਕਾਲੀ ਦਲ ਆ ਜਿਹੜਾ 50 ਸਾਲ ਨਹੀਂ ਉੱਠਦਾ, ਜ਼ੋਰ ਲਾ ਲਓ ਜਿੰਨਾ ਮਰਜ਼ੀ। ਨਾ ਲੋਕ ਅੱਜ ਖੜਨ, ਨਾ ਲੋਕ ਕੱਲ੍ਹ ਖੜਨ, ਨਾ ਤੁਹਾਡਾ ਉਹ ਝੰਡਾ ਰਹੇ, ਨਾ ਡੰਡਾ ਰਹੇ, ਚਾਹੇ ਖਾਸਾ ਲੈ ਕੇ ਗੱਡੀਆਂ 'ਚ ਰੱਖ ਲਿਓ, ਬੋਤਲਾਂ ਰੱਖ ਲਿਓ, ਡੱਬੇ ਰੱਖ ਲਿਓ, ਜੋ ਮਰਜ਼ੀ ਦੇ ਦਿਓ, ਉਹ ਗੱਲ ਲੀਹ ਤੇ ਆਉਣੀ ਨਹੀਂ। ਉਹ ਲੀਹ ਲੋਕਾਂ ਨੇ ਪੱਟ ਕੇ ਪਰੇ ਕਰਤੀ, ਉਹ ਸਪੇਸ ਹੀ ਬਦਲਤੀ, ਜਗ੍ਹਾ ਹੀ ਬਦਲਤੀ। ਸੋ ਇਸ ਕਰਕੇ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਹੈ ਵੀ ਇਕੱਲੇ ਬਾਦਲ ਕੇ ਨਹੀਂ ਮਾੜੇ, ਬਾਦਲ ਕਿਆਂ ਦੇ ਨਾਲ ਜਿਨ੍ਹਾਂ ਨੇ ਲੁੱਟ ਪੁੱਟ ਕੇ ਕੋਠੀਆਂ ਪਾਈਆਂ, ਬਹੁਤ ਕਰੋੜਾਂ ਰੁਪਏ ਇਕੱਠਾ ਕਰਿਆ, ਬਾਹਰ ਜ਼ਮੀਨਾਂ ਖਰੀਦੀਆਂ, ਪੈਟਰੋਲ ਪੰਪ ਲਾਏ ਆ, ਹੋਰ ਬਹੁਤ ਕੁਛ ਹੈ। ਕੱਲੇ ਕੱਲੇ ਦਾ ਡਾਟਾ ਆਪਾਂ ਜ਼ਾਹਰ ਕਰ ਸਕਦੇ ਹਾਂ, ਪਰ ਉਹਨਾਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਰੋਸਾ ਨਾ ਕਰਿਓ, ਚਾਹੇ ਉਹ ਕਿਸੇ ਪਾਰਟੀ 'ਚ ਰਲ ਜਾਣ। ਇਹ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਕਿ ਜਿਸ ਬੰਦੇ ਦੇ ਮੂੰਹ ਨੂੰ ਖੂਨ ਲੱਗ ਜੇ, ਉਹ ਕਦੇ ਹਟਦਾ ਨਹੀਂ ਹੁੰਦਾ। ਉਹ ਜਾਨਵਰ ਕਿਹੋ ਜਿਹਾ ਮਰਜ਼ੀ ਫਸ ਜੇ, ਉਹਨੇ ਖਾਣਾ ਹੀ ਖਾਣਾ। ਸੋ ਇਸ ਕਰਕੇ ਜਿਹੜਾ ਹੈਗਾ, ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਹੈ ਕਿ ਜਿਹੜੇ ਬਾਗੀ ਅੱਡ ਹੋਏ ਆ, ਇਹ ਸੁਖਬੀਰ ਨੂੰ ਬਦਨਾਮ ਕਰ ਰਹੇ ਆ, ਇਹ ਵੀ ਬਰਾਬਰ ਦੇ ਭਾਗੀਦਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।